Alleged gunmen involved in a terror attack on Australian soil have been identified by police. Naveed Akram, 24, and his father, Sajid Akram, 50, who was shot.
Australia ਦੇ ਵਿੱਚ ਇੱਕ ਅੱਤਵਾਦੀ ਹਮਲਾ ਹੋਇਆ, ਜਿਹਦੇ ਵਿੱਚ ਹੁਣ ਤੱਕ 16 ਲੋਕਾਂ ਦੇ ਮਰਨ ਦੀ ਪੁਸ਼ਟੀ ਹੋ ਗਈ ਆ ਤੇ 50 ਤੋਂ 60 ਲੋਕ ਗੰਭੀਰ ਜ਼ਖਮੀ ਆ। ਇਹਦੇ ਵਿੱਚ ਬੱਚਿਆਂ ਤੋਂ ਲੈ ਕੇ, ਲੇਡੀਜ਼ ਤੋਂ ਲੈ ਕੇ ਪੁਲਿਸ ਆਫੀਸਰ ਤੱਕ ਜ਼ਖਮੀ ਹੋਏ ਵੇ ਆ। ਤੇ ਇਹ ਹਮਲਾ ਇੱਕ ਬਾਪ ਤੇ ਪੁੱਤ ਵੱਲੋਂ ਕੀਤਾ ਗਿਆ, ਜਿਹੜਾ ਕਿ ਬਾਪ ਦੀ ਉਮਰ ਸਾਜਿਦ ਅਕਰਮ, ਜਿਹਦੀ ਉਮਰ ਸੀਗੀ 50 ਸਾਲ, ਤੇ ਉਸਦੇ ਬੇਟੇ ਦੀ ਉਮਰ ਸੀਗੀ 24 ਸਾਲਾਂ ਦਾ ਨਵੀਦ ਅਕਰਮ। ਤੇ ਇਹਨਾਂ ਦੋਨਾਂ ਨੇ ਲੋਕਾਂ ਦੇ ਉੱਪਰ ਅੰਨ੍ਹੇਵਾਹ ਗੋਲੀਆਂ ਚਲਾ ਦਿੱਤੀਆਂ ਕਿ ਜਿਹਦੇ ਕਰਕੇ ਇਹ ਮਾਸੂਮ ਲੋਕਾਂ ਨੂੰ ਆਪਣੀ ਜ਼ਿੰਦਗੀ ਤੋਂ ਹੱਥ ਧੋਣਾ ਪਿਆ। ਸਮਝ ਨਹੀਂ ਲੱਗਦੀ ਪਈ ਇਹ ਲੋਕ ਇਸ ਤਰ੍ਹਾਂ ਕਿੱਦਾਂ ਕਰ ਸਕਦੇ ਆ, ਕਿਉਂਕਿ ਮੰਨਿਆ ਇਹ ਜਾ ਰਿਹਾ ਕਿ ਇਹ ਜਿਹੜੀ ਬੌਂਡੀ ਬੀਚ ਦੇ ਉੱਤੇ ਹੋਇਆ, ਉੱਥੇ ਅਕਸਰ ਹੀ ਇਹ ਬਹੁਤ ਮਸ਼ਹੂਰ ਬੀਚ ਆ, ਲੋਕਾਂ ਦਾ ਇਕੱਠ ਬਹੁਤ ਜ਼ਿਆਦਾ ਉੱਥੇ ਹਮੇਸ਼ਾ ਹੀ ਰਹਿੰਦਾ ਹੈ। ਇਸ ਟਾਈਮ ਦੇ ਉੱਤੇ ਤੁਹਾਨੂੰ ਪਤਾ ਹੈ ਆਸਟ੍ਰੇਲੀਆ ਦੇ ਵਿੱਚ ਇਸ ਟਾਈਮ ਦੇ ਉੱਤੇ ਗਰਮੀ ਪੈ ਰਹੀ ਆ। ਸੋ ਉੱਥੇ ਇੱਕ ਯਹੂਦੀਆਂ ਨੂੰ ਇਹਨਾਂ ਨੇ ਟਾਰਗੇਟ ਕੀਤਾ, ਕਿਉਂਕਿ ਯਹੂਦੀਆਂ ਦਾ ਉੱਥੇ ਇੱਕ ਇਕੱਠ ਸੀਗਾ, ਉਹ ਆਪਣਾ ਇੱਕ ਪਵਿੱਤਰ ਤਿਉਹਾਰ ਹਨੂਕਾ ਉਹਨੂੰ ਮਨਾ ਰਹੇ ਸੀ, ਜਿੱਥੇ ਦੱਸਿਆ ਜਾ ਰਿਹਾ ਕਿ ਲਗਭਗ 2000 ਯਹੂਦੀ ਇਕੱਠਾ ਹੋਏ ਹੋਏ ਸੀ ਤੇ ਉਹਨਾਂ ਨੂੰ ਇਹਨਾਂ ਨੇ ਟਾਰਗੇਟ ਕੀਤਾ ਤੇ ਉਹਨਾਂ ਦੇ ਉੱਪਰ ਅੰਨ੍ਹੇਵਾਹ ਗੋਲੀਆਂ ਚਲਾ ਦਿੱਤੀਆਂ, ਜਿਹਦੇ ਕਰਕੇ ਬਹੁਤ ਵੱਡਾ ਨੁਕਸਾਨ ਹੋ ਗਿਆ। ਔਰ ਇਹ ਹੁਣ ਤੱਕ ਦਾ ਪਿਛਲੇ 30 ਸਾਲਾਂ ਦਾ ਇਹ ਆਸਟ੍ਰੇਲੀਆ ਦਾ ਕਹਿਣਾ, ਉੱਥੋਂ ਦੀ ਪੁਲਿਸ ਦਾ ਕਹਿਣਾ ਕਿ ਹੁਣ ਤੱਕ ਦਾ ਸਭ ਤੋਂ ਵੱਡਾ ਹਮਲਾ, ਅੱਜ ਤੱਕ ਪਹਿਲਾਂ ਇਦਾਂ ਕਦੇ ਵੀ ਨਹੀਂ ਹੋਇਆ, ਇੰਨੇ ਲੋਕ ਇਸ ਹਮਲੇ ਦੇ ਵਿੱਚ ਮਾਰੇ ਗਏ ਆ। ਉੱਥੇ ਹੀ ਨਾਲ ਨਾਲ ਤੁਹਾਨੂੰ ਇਹ ਦੱਸ ਦਈਏ ਕਿ ਜਿਹੜੇ ਇੱਥੇ ਹਥਿਆਰ ਇਹਨਾਂ ਨੇ ਵਰਤੇ ਗਏ ਆ, ਉਹ ਸਾਰੇ ਹੀ ਲਾਇਸੈਂਸੀ ਸੀਗੇ, ਇਸ ਦੇ ਬਾਪ ਦੇ ਨਾਂ ਦੇ ਉੱਤੇ ਸੀਗੇ। ਸੋ ਇਹ ਵੀ ਸੋਚਿਆ ਜਾ ਰਿਹਾ, ਪੁਲਿਸ ਵੱਲੋਂ ਹਾਲੇ ਤੱਕ ਇਹਨਾਂ ਦੀ ਕੋਈ ਪੁਸ਼ਟੀ ਨਹੀਂ ਕੀਤੀ ਗਈ ਕਿਹੜੇ ਵੀਜ਼ੇ ਤੇ ਆਏ ਸੀਗੇ, ਕੀ ਇਹਨਾਂ ਦਾ ਸਟੇਟਸ ਸੀਗਾ। ਪਰ ਇਹ ਲੋਕਾਂ ਦਾ ਮੰਨਣਾ ਹੈ ਕਿ ਜਿਹਦੇ ਕੋਲ ਲਾਇਸੈਂਸ ਹਥਿਆਰ ਹੋਣ ਆਸਟ੍ਰੇਲੀਆ ਦੇ ਵਿੱਚ, ਉਹ ਇੱਥੋਂ ਦਾ ਸਿਟੀਜ਼ਨ ਸੀ ਤੇ ਲੰਬੇ ਅਰਸੇ ਤੋਂ ਇੱਥੇ ਰਹਿ ਰਿਹਾ ਸੀ, ਕਿਉਂਕਿ ਇਹ ਕੋਈ ਅਮਰੀਕਾ ਦੇ ਤਰ੍ਹਾਂ ਤਾਂ ਹੈ ਨਹੀਂ ਕਿ ਲਾਇਸੈਂਸ ਇੱਥੇ ਤੁਹਾਨੂੰ ਹਥਿਆਰ ਬਹੁਤ ਈਜ਼ੀਲੀ ਮਿਲ ਜਾਂਦਾ। ਆਸਟ੍ਰੇਲੀਆ ਦੇ ਵਿੱਚ ਇੰਨਾ ਈਜ਼ੀ ਨਹੀਂ ਹੁੰਦਾ, ਤੁਹਾਡਾ ਪਿਛਲਾ ਰਿਕਾਰਡ ਚੈੱਕ ਕੀਤਾ ਜਾਂਦਾ, ਕੋਈ ਕ੍ਰਾਈਮ ਤੇ ਨਹੀਂ ਤੁਸੀਂ ਕੀਤਾ, ਫਿਰ ਹੀ ਤੁਹਾਨੂੰ ਇਹ ਲਾਇਸੈਂਸ ਇਸ਼ੂ ਹੁੰਦਾ। ਸੋ ਬਹੁਤ ਲੰਬੇ ਅਰਸੇ ਤੋਂ ਮੰਨਿਆ ਜਾ ਰਿਹਾ ਕਿ ਇਸ ਦਾ ਬਾਪ ਇੱਥੇ ਰਹਿ ਰਿਹਾ ਸੀ, ਉਸ ਤੋਂ ਬਾਅਦ ਹੀ ਇਹਦੀ ਪੂਰੀ ਫੈਮਿਲੀ ਦੇ ਬੱਚੇ ਆਏ ਆ ਇੱਥੇ। ਬਾਕੀ ਕਹਿਣ ਦਾ ਮਤਲਬ ਇਹ ਆ ਕਿ ਇਹਨਾਂ ਨੇ ਜੋ ਕੀਤਾ ਉਸ ਦੇ ਨਾਲ ਬਹੁਤ ਹੀ ਵੱਡਾ ਨੁਕਸਾਨ ਹੋ ਗਿਆ ਤੇ ਬਹੁਤ ਲੋਕਾਂ ਨੂੰ ਆਪਣੀ ਜਾਨ ਦੇਣੀ ਪੈ ਗਈ। ਹੁਣ ਤੱਕ 16 ਦੀ ਮੌਤ ਹੋ ਗਈ ਆ ਤੇ ਬਾਕੀ ਹਜੇ ਬਹੁਤ ਗੰਭੀਰ ਜ਼ਖਮੀ ਨੇ। ਇਸ ਦੇ ਵਿੱਚ ਹੀ ਇੱਕ ਹੀਰੋ ਬਣ ਕੇ ਨਿਕਲਿਆ ਜਿਹਨੇ ਕਿ ਇਸ ਦੇ ਬਾਪ ਨੂੰ ਫੜ ਲਿਆ ਸੀਗਾ, ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਉਸ ਦੇ ਉੱਪਰ ਝਪਟ ਮਾਰੀ ਤੇ ਉਸ ਤੋਂ ਉਸਦੀ ਹਥਿਆਰ ਖੋਹ ਲਿਆ, ਤੇ ਜਿਹਦੇ ਕਰਕੇ ਇਹ ਮੰਨਿਆ ਜਾ ਰਿਹਾ ਕਿ ਅਗਰ ਇਹ ਆਪਣੀ ਬਹਾਦਰੀ ਨਾ ਦਿਖਾਉਂਦਾ ਤਾਂ ਇਹ ਹੋਰ ਵੀ ਲੋਕਾਂ ਨੂੰ ਆਪਣਾ ਟਾਰਗੇਟ ਕਰਦਾ, ਹੋਰ ਵੀ ਲੋਕਾਂ ਨੂੰ ਨਿਸ਼ਾਨਾ ਬਣਾਉਂਦਾ ਤੇ ਹੋਰ ਲੋਕਾਂ ਦੀ ਜਾਨ ਜਾ ਸਕਦੀ ਸੀ। ਪਰ ਇਸ ਇਨਸਾਨ ਨੂੰ ਸਾਰੇ ਸਲਾਹ ਰਹੇ ਆ, ਹੀਰੋ ਮੰਨ ਰਹੇ ਆ ਕਿ ਇਹਨੇ ਬਹੁਤ ਲੋਕਾਂ ਦੀ ਜਾਨ ਬਚਾਈ ਆ, ਕਿਉਂਕਿ ਇਹ ਉਸ ਟਾਈਮ ਤੇ ਆਪਣੀ ਫੈਮਿਲੀ ਦਾ ਵੇਟ ਕਰ ਰਿਹਾ ਸੀਗਾ, ਇੰਤਜ਼ਾਰ ਕਰ ਰਿਹਾ ਸੀਗਾ, ਗੱਡੀ ਦੇ ਪਿੱਛੇ ਲੁਕਿਆ ਹੋਇਆ ਸੀ। ਜਦੋਂ ਇਸਨੇ ਦੇਖਿਆ ਕਿ ਗੋਲੀਆਂ ਚੱਲ ਰਹੀਆਂ, ਜਦੋਂ ਇਸਨੇ ਕੁਛ ਨਾ ਸੋਚਿਆ, ਸਿੱਧਾ ਉਸ ਦੇ ਉੱਪਰ ਝਪਟ ਪਿਆ ਤੇ ਆਪਣਾ ਜਾਨ ਦੀ ਪਰਵਾਹ ਨਾ ਕਰਦੇ ਹੋਏ ਉਸ ਤੋਂ ਹਥਿਆਰ ਖੋਹ ਕੇ ਬਹੁਤ ਲੋਕਾਂ ਨੂੰ ਸੇਵ ਕੀਤਾ, ਬਹੁਤ ਲੋਕਾਂ ਨੂੰ ਬਚਾ ਲਿਆ। ਇਹਦੀਆਂ ਵੀਡੀਓਜ਼ ਵੀ ਲਗਾਤਾਰ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀਆਂ। ਔਰ ਇੱਥੇ ਹੀ ਕ੍ਰਿਕਟਰ ਸੀਗਾ ਇੱਕ, ਇੰਗਲੈਂਡ ਦੀ ਸਾਬਕਾ ਕੈਪਟਨ ਵੀ ਰਿਹਾ ਮਾਈਕਲ ਵਾਨ, ਤੇ ਉਹ ਵੀ ਉੱਥੇ ਸੀਗਾ। ਉਸ ਨੇ ਵੀ ਇੰਸਟਾਗ੍ਰਾਮ ਤੇ ਪੋਸਟ ਪਾ ਕੇ ਸੰਵੇਦਨਾ ਜ਼ਾਹਿਰ ਕੀਤੀ ਆ ਕਿ ਉਸ ਟਾਈਮ ਤੇ ਮੈਂ ਉੱਥੇ ਸੀਗਾ ਤੇ ਮੈਂ ਆਪਣੀ ਜਾਨ ਇੱਕ ਰੈਸਟੋਰੈਂਟ ਦੇ ਵਿੱਚ ਲੁਕ ਕੇ ਬਚਾਈ ਆ। ਤੇ ਇਹ ਬਹੁਤ ਹੀ ਭਿਆਨਕ ਸੀਗਾ ਮੰਜ਼ਰ, ਬਹੁਤ ਦੁਖਦਾਂਤ ਸੀਗਾ, ਬਹੁਤ ਲੋਕਾਂ ਦੀ ਜਾਨ ਚਲੇ ਗਈ। ਅਸੀਂ ਉਹਨਾਂ ਲਈ ਪ੍ਰੇ ਕਰਦੇ ਆ ਕਿ ਰੱਬ ਉਹਨਾਂ ਨੂੰ ਆਪਣੇ ਚਰਨਾਂ 'ਚ ਜਗ੍ਹਾ ਬਖਸ਼ੇ, ਤੇ ਐਮਰਜੈਂਸੀ ਜਿਨ੍ਹਾਂ ਨੇ ਉੱਥੇ ਸੇਵਾਵਾਂ ਕੀਤੀਆਂ, ਅਸੀਂ ਉਹਨਾਂ ਨੂੰ ਵੀ ਹੀਰੋ ਮੰਨਦੇ ਆ। ਤੇ ਇੱਕ ਰੀਅਲ ਹੀਰੋ ਵੀ ਉੱਥੇ ਆਇਆ ਜਿਹਨੇ ਬਹੁਤ ਲੋਕਾਂ ਦੀ ਜਾਨ ਬਚਾਈ ਹੈ ਤੇ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਉਸ ਦੇ ਉੱਪਰ ਝਪਟ ਪਿਆ ਸੀ। ਸੋ ਇਹ ਇੰਗਲੈਂਡ ਦਾ ਕ੍ਰਿਕਟਰ ਵੀ ਉੱਥੇ ਮੌਜੂਦ ਸੀ। ਹੁਣ ਗੱਲ ਕਰ ਲਈਏ ਕਿ ਇਹਨਾਂ ਦੇ ਕੋਲ ਹਥਿਆਰ ਸਿਰਫ ਸਿਰਫ ਇਹੀ ਨਹੀਂ ਸੀਗੇ, ਇਹਨਾਂ ਦੀ ਗੱਡੀ ਦੇ ਵਿੱਚ ਹੋਰ ਵੀ ਭਾਰੀ ਮਾਤਰਾ ਦੇ ਵਿੱਚ ਇਦਾਂ ਦੇ ਹਥਿਆਰ ਸੀਗੇ, ਜਿਹਦੇ ਨਾਲ ਇਹਨਾਂ ਦੀ ਮਨਸ਼ਾ ਇਹ ਸੀਗੀ ਕਿ ਇੱਥੇ ਹੀ ਨਹੀਂ, ਇਸ ਤੋਂ ਵੱਡਾ ਕੋਈ ਹਮਲਾ ਕਰਨ ਦੀ ਸੀ। ਸੋ ਇਹ ਇੱਕ ਵੱਡਾ ਹਮਲਾ ਹੋਣ ਤੋਂ ਬਚ ਗਿਆ, ਪਰ ਹੁਣ ਵੀ ਬਹੁਤ ਲੋਕਾਂ ਦੀ ਜਾਨ ਚਲੇ ਗਈ। ਔਰ ਆਸਟ੍ਰੇਲੀਆ ਦੇ ਵਿੱਚ ਇੱਦਾਂ ਦਾ ਪਹਿਲਾ ਹਮਲਾ ਹੈ ਜਿੱਥੇ ਇੰਨੇ ਲੋਕਾਂ ਦੀ ਜਾਨ ਗਈ ਹੈ। ਅੱਤਵਾਦੀਆਂ ਦਾ ਇਹ ਪਹਿਲਾ ਹਮਲਾ ਨਹੀਂ, ਐਡੇ ਹਮਲਾ ਪਹਿਲਾਂ ਨਹੀਂ ਹੋਇਆ ਸੀ, ਪਰ ਅਗਰ ਇਹਨਾਂ ਨੂੰ ਨਹੀਂ ਰੋਕਿਆ ਜਾਂਦਾ ਸੋ ਇਹ ਹਮਲਾ ਹੋਰ ਵੀ ਇਸ ਤੋਂ ਵੱਡਾ ਹੋ ਜਾਣਾ ਸੀ, ਹੋਰ ਵੀ ਲੋਕਾਂ ਦਾ ਨੁਕਸਾਨ ਹੋ ਜਾਣਾ ਸੀਗਾ। ਇਹ ਪੁਲਿਸ ਨੂੰ 15 ਮਿੰਟ ਇਹਨਾਂ ਨੇ ਪੂਰੀਆਂ ਗੋਲੀਆਂ ਚਲਾਈਆਂ, ਪੂਰਾ ਨਿਸ਼ਾਨਾ ਟਾਰਗੇਟ ਕਰ ਕਰਕੇ ਲੋਕਾਂ ਨੂੰ ਮਾਰਿਆ। ਜਦੋਂ ਤੱਕ ਪੁਲਿਸ ਉੱਥੇ ਪਹੁੰਚੀ ਤੇ ਇਹ ਬਹੁਤ ਨੁਕਸਾਨ ਆਲਰੇਡੀ ਕਰ ਚੁੱਕੇ ਸੀਗੇ। 15 ਮਿੰਟ ਦੀ ਫਾਇਰਿੰਗ ਤੋਂ ਬਾਅਦ ਇਸ ਦੇ ਸਾਜਿਦ ਅਕਰਮ ਨੂੰ ਪੁਲਿਸ ਨੇ ਢੇਰ ਕਰ ਦਿੱਤਾ, ਮੁਕਾਬਲੇ ਦੇ ਵਿੱਚ ਉਹ ਮਾਰਿਆ ਗਿਆ ਤੇ ਨਵੀਦ ਅਕਰਮ ਜਿਹੜਾ 24 ਸਾਲਾਂ ਦਾ ਇਹਦਾ ਪੁੱਤਰ ਸੀਗਾ, ਉਹ ਪੁਲਿਸ ਨੇ ਹਿਰਾਸਤ ਦੇ ਵਿੱਚ ਲੈ ਲਿਆ। ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਹੋਏਗਾ, ਕੀ ਇਹਨਾਂ ਦੀ ਮਨਸ਼ਾ ਸੀ, ਕਿਉਂ ਇਹਨਾਂ ਨੇ ਇਹ ਕੁਝ ਕੀਤਾ, ਕੀ ਕਿੱਥੋਂ ਇਹਨਾਂ ਨੇ ਇਹ ਪੜ੍ਹਿਆ ਸੀਗਾ, ਸਮਝ ਕਿਸੇ ਨੂੰ ਵੀ ਨਹੀਂ ਆ ਰਹੀ ਕਿ ਐਡਾ ਵੱਡਾ ਇਹਨਾਂ ਨੇ ਕਦਮ ਕਿਉਂ ਚੁੱਕ ਲਿਆ। ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਆਪਾਂ ਕਿਸੇ ਦੀ ਜਾਨ ਲੈਣੀ, ਕਹਿ ਰਹੇ ਆ ਨਾ ਕਿ ਡਿਜੀਟਲ ਜ਼ਮਾਨਾ ਹੋ ਗਿਆ, ਲੋਕ ਪੜ੍ਹੇ ਲਿਖੇ ਹੋ ਗਏ, ਸਭ ਲੋਕਾਂ ਨੂੰ ਪਤਾ ਕਿ ਕੀ ਕਰਨਾ ਕੀ ਨਹੀਂ ਕਰਨਾ, ਪਰ ਕੁਝ ਲੋਕ ਜਾਹਿਲ ਆ, ਹਜੇ ਵੀ ਜਾਹਿਲ ਆ ਤੇ ਉਹਨਾਂ ਨੇ ਜਾਹਿਲ ਹੀ ਰਹਿਣਾ। ਉਹ ਸਾਰੇ ਲੋਕ ਕਿਸੇ ਨੂੰ ਵੀ ਮਾਰਨ ਲੱਗੇ ਜਾਂ ਕਿਸੇ ਨੂੰ ਵੀ ਇੱਦਾਂ ਦੀ ਕੋਈ ਠੇਸ ਪਹੁੰਚਾਉਣ ਲੱਗੇ, ਇੱਕ ਮਿੰਟ ਨਹੀਂ ਸੋਚਦੇ ਕਿ ਉਹਨਾਂ ਦਾ ਇਹਦੇ ਵਿੱਚ ਕੋਈ ਕਸੂਰ ਨਹੀਂ ਸੀ।
ਤੁਹਾਨੂੰ ਪਤਾ ਹੈ ਦੇਸ਼ ਆਪਸ ਦੇ ਵਿੱਚ ਲੜਦੇ ਆ, ਲੋਕ ਆਪਸ ਦੇ ਵਿੱਚ ਲੜਦੇ ਆ, ਉਹਨਾਂ ਦਾ ਕੋਈ ਮੁੱਦਾ ਹੁੰਦਾ ਕਿਉਂ ਲੜ ਰਹੇ ਆ, ਕਿਉਂਕਿ ਜਿਹੜੇ ਉਹ ਲੋਕ ਮਾਰੇ ਗਏ ਆ ਨਾ, ਉਹਨਾਂ ਦਾ ਕੋਈ ਵੀ ਲੈਣਾ ਦੇਣਾ ਨਹੀਂ ਸੀ। ਉਹ ਸਾਰੇ ਦੇ ਸਾਰੇ ਇਨੋਸੈਂਟ ਲੋਕ ਸੀਗੇ, ਉਹਨਾਂ ਦੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ ਸੀ। ਇਹ ਲੋਕ ਸਿਰਫ ਆਪਣੇ ਕੰਮ ਦੇ ਨਾਲ ਕੰਮ ਕਰਦੇ ਆ, ਆਪਣੀ ਲਾਈਫ ਜੀਂਦੇ ਆ ਤੇ ਦੂਜਿਆਂ ਨੂੰ ਜੀਣ ਦਿੰਦੇ ਆ, ਕਿਸੇ ਨਾਲ ਕੋਈ ਵੀ ਊਚ ਨੀਚ ਨਹੀਂ ਕਰਦੇ। ਪਰ ਫਿਰ ਵੀ ਕੁਝ ਦਰਿੰਦੇ ਘੁੰਮ ਰਹੇ ਆ ਜਿਹੜੇ ਕਦੇ ਵੀ ਤੁਹਾਡੇ ਨਾਲ ਕੁਝ ਵੀ ਕਰ ਸਕਦੇ ਆ। ਸੋ ਐਸੇ ਤਰ੍ਹਾਂ ਆਸਟ੍ਰੇਲੀਆ ਦੇ ਵਿੱਚ ਹੋਇਆ। ਦਰਿੰਦਿਆਂ ਦੀ ਕੋਈ ਜਾਤ ਨਹੀਂ, ਕੋਈ ਧਰਮ ਨਹੀਂ, ਤੁਹਾਨੂੰ ਪਤਾ ਹੀ ਨਹੀਂ ਹੈਗਾ ਤੁਹਾਡੇ ਸਾਹਮਣੇ ਵਾਲੇ ਇਨਸਾਨ ਦੇ ਦਿਮਾਗ ਦੇ ਜਾਂ ਦਿਲ ਦੇ ਅੰਦਰ ਕੀ ਹੈ, ਉਹਨੇ ਕਦੋਂ ਕੀ ਕਰ ਦੇਣਾ। ਸੋ ਹੁਣ ਦੇਖਦੇ ਆ ਅੱਗੇ ਦੀ ਕਾਰਵਾਈ ਕੀ ਹੋਏਗੀ। ਪੁਲਿਸ ਕੋਈ ਵੀ ਅਪਡੇਟ ਦੇਗੀ, ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਬਾਕੀ ਜੋ ਵੀ ਤੁਹਾਡੀ ਇਸ ਦੇ ਬਾਰੇ ਕਹਿਣਾ ਹੋਇਆ, ਰਾਏ ਹੋਏ, ਜਰੂਰ ਆਪਣਾ ਕਮੈਂਟ ਕਰਕੇ ਦੱਸਿਓ। ਪਰ ਜੋ ਹੋਇਆ ਬਹੁਤ ਹੀ ਮਾੜਾ ਹੋਇਆ। 2025 ਜਾਂਦਾ ਜਾਂਦਾ ਫਿਰ ਇੱਕ ਜ਼ਖਮ ਦੇ ਗਿਆ ਜਿਹੜਾ ਕਿ ਕਿਸੇ ਨੇ ਵੀ ਨਹੀਂ ਭੁੱਲਣਾ। ਬਹੁਤ ਪਹਿਲਾਂ ਵੀ ਕਠਿਨਾਈਆਂ ਦੇਖ ਲਈਆਂ 2025 ਦੇ ਵਿੱਚ ਤੇ ਜਾਂਦਾ ਜਾਂਦਾ ਫਿਰ ਇਹ ਦੇ ਗਿਆ। ਕਿੱਥੇ ਲੋਕ ਖੁਸ਼ੀਆਂ ਮਨਾ ਰਹੇ ਸੀ, ਕ੍ਰਿਸਮਸ ਇਹਨਾਂ ਦਾ ਤਿਉਹਾਰ ਸੀਗਾ, ਤੁਹਾਨੂੰ ਸਾਰਿਆਂ ਨੂੰ ਪਤਾ ਇਹਨਾਂ ਨੇ ਮਨਾਉਣਾ ਹੁੰਦਾ, ਪਰ ਉਸ ਤੋਂ ਪਹਿਲਾਂ ਹੀ ਇਹ ਭਾਣਾ ਵਾਪਰ ਗਿਆ। ਬਾਕੀ ਹੁਣ ਦੇਖਦੇ ਆ ਕਿਹੜੀ ਇਹਦੀ ਗਰੋਹ ਕੋਈ ਜ਼ਿੰਮੇਵਾਰੀ ਲੈਂਦਾ, ਕੀ ਇਹਦਾ ਪਿਛਲਾ ਕੀ ਰਿਪੋਰਟਸ ਆਂਦੀ ਹੈ, ਪੁਲਿਸ ਕੀ ਕਹਿ ਰਹੀ ਹੈ ਇਸ ਦੇ ਬਾਰੇ ਚ, ਉਹ ਆਪਾਂ ਜਲਦੀ ਹੀ ਅਪਡੇਟ ਦਵਾਂਗੇ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਨਵੀਂ ਨਵੀਂ ਅਪਡੇਟ ਦੇ ਲਈ। ਮਿਲਦੇ ਆ ਨਵੀਂ ਅਪਡੇਟ ਦੇ ਨਾਲ। Thank you.